ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਹੈਲੋ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ
ਹੈਲੋ ਹੈਲੋ, ਤੁਰ ਲੱਗਾ ਤੁਰ ਲੱਗਾ ਤੁਰ ਲੱਗਾ ਵੀਡੀਓ ਵੀਡੀਓ ਪਾਉਂਦਾ।
ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਬਾਕੀ ਸੂਈਆਂ ਸਵਾਈਆਂ ਵਾ ਸਾਰੀਆਂ ਹੀ। ਸੂਈਆਂ ਦੀ ਆਪਣੀਆਂ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ ਤੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਰੇ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਰੋਬਟ ਜੇ, ਪਿੰਡ ਰਾਪੁਰ, ਜ਼ਿਲ੍ਹਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਤਿੰਨ ਆ ਹਨਾ?
ਤਿੰਨ ਹੀ ਤਿੰਨ ਭਾਜੀ।
ਉਹਦੇ ਨਾਲ ਹੀ ਵੇਗੀ ਵੱਡੀ ਝੋਟੀ ਨੀਲੀ ਦੀ ਫਿਰ?
ਵੇਗੀ ਜੇ ਵੇਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵੀ ਸੂਈਆਂ ਹੀ ਆ ਮੱਝਾਂ।
ਆਹ ਤੇ ਰਾਤੀ ਲਿਆਂਦੀ ਡੇਅਰੀ ਚ ਤੇ ਇਹਨੂੰ ਕੱਟੀ ਨੂੰ ਪਤਾ ਨੀ ਕੀ ਹੋ ਗਿਆ ਜੇ, ਹੋਵੇ ਚੰਗੀ ਭਲੀ ਲਿਆਂਦੀ ਉਹ ਵੇਖੋ।
ਕੱਟੀ ਅਜੇ ਉਸ ਤਰ੍ਹਾਂ ਮਰੀ ਨਹੀਂ ਆ, ਪਰ ਹੱਲੇ ਹੈਗੀ ਤੇ ਜਿੰਦੀ ਆ।
ਜੀਂਦੀ ਓਦਾਂ ਕੱਟੀ
ਆਹ ਦੇਖ ਸਕਦੇ ਜੀ, ਪਰ ਠੀਕ ਨਹੀਂ ਆ ਜਿਹੜੀ ਆਗੂ ਗਲਾਈ ਆ ਇਹਦੇ ਲਾਗੇ, ਪਰ ਬਚਣਾ ਨਹੀਂ, ਪਰ ਮੁਸ਼ਕਲ ਆ, ਪਰ ਉਸ ਤਰ੍ਹਾਂ ਅਜੇ ਮਰੀ ਨਹੀਂ ਆ।
ਠੰਡੀ ਬੜੀ ਆ ਵੇਖੋ। ਆ ਠੰਡੀ ਵੇਖੋ, ਬੜੀ ਠੰਡੀ ਬੜੀ, ਜਿੱਧਰੋਂ ਮਰਜ਼ੀ ਪੈਂਦੇ ਜਾਓ।
ਉਸ ਤਰ੍ਹਾਂ ਬੜੇ ਸ਼ਾਂਤ ਜਿਹੇ ਸੁਭਾਅ ਦੀ ਹੈ। ਆਹ ਦੇਖ ਸਕਦੇ, ਠੰਡੀ ਧੀਰੀ ਹੈ।
ਵੇਖੋ
ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਉਹਨਾਂ ਦੇ ਕੋਲ ਭਾਜੀ ਤੇਰਾਂ ਹੋਗਾ, ਪਰ ਬਾਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਪੱਕਾ ਦੁੱਧ ਜਿਹੜਾ ਹੈਗਾ।
ਹਾਂਜੀ ਹਾਂਜੀ, ਰਾਤੀ ਲਿਆਂਦੀ ਡੇਅਰੀ ਚੋਂ, ਤਦੋਂ ਚਿੱਟੀ ਹੋਈ ਜੀ।
ਆਹ ਦੇਖ ਸਕਦੇ ਥਣ ਦੇ ਗੁਲਾਬੀ ਰੰਗ ਦੇ ਥਣ ਆ ਜਿਹੜੇ ਸਾਰੇ।
ਇੱਧਰ ਵੇਖੋ ਭਾਜੀ ਸੀਲ,
ਡੇਅਰੀ ਚੋਂ ਆਈ ਆ, ਉਸੇ ਰੰਗ ਰੁੰਗ ਦਾ ਫਰਕ ਪੈ ਜਾਂਦਾ ਇਸ ਤਰ੍ਹਾਂ।
ਸੀਲ ਵੇਖੋ ਭਾਜੀ।
ਚਲੋ ਖੋਲੋ ਫਿਰ ਤੋਰ ਦਈਏ।
ਖੋਲੋ।
ਹਾਂ ਦੇਖ ਸਕਦੇ ਜੀ।
ਵੇਖੋ ਇੱਧਰ ਨੂੰ ਦੇਖੋ, ਇੱਧਰ ਨੂੰ ਨਹੀਂ, ਉੱਧਰ ਨੂੰ ਵੇਖੋ, ਮੱਝ ਬੱਧੀ ਬੜੀ ਸੋਹਣੀ। ਇਹ ਅੱਜ ਪਿੱਛੇ ਘੁਮਾਈ ਜੇ, ਚਲ ਘੁਮਾ ਦੇ।
ਅੱਜ ਲੈ ਆਓ ਜੀ। ਆ ਥੱਲੇ ਉਸ ਤਰ੍ਹਾਂ ਚੰਗੀ ਬਣੀ ਹੈ। ਦੁੱਧ ਬਾਰਾਂ ਲੀਟਰ ਹੁਣ ਜਿਹੜਾ ਕਹਿੰਦੇ ਵੀ ਮੌਕੇ ਤੇ।
ਤੇਰਾਂ ਹੀ ਹੋਊਗਾ ਭਾਜੀ, ਤੇਰਾਂ ਹੀ, ਪਰ ਬਾਰਾਂ ਕਿਲੋ ਦੀ ਐ ਜਿਹੜਾ ਠੰਡਾ ਕਰ ਕਰ ਮਿਲਣਾ ਜਿਹੜਾ।
ਅੱਛਾ, ਉਸ ਤਰ੍ਹਾਂ ਇਹ ਆ ਵੀ ਜਿੰਨੀ ਵੀ ਆ ਚਲੋ ਸਫਾਈ 'ਚ ਆ, ਰੰਗ ਜਿਹੜਾ ਇਹਦਾ ਜ਼ਰੂਰ ਉਹਦੇ ਫਰਕ ਹੈਗਾ ਵਾ ਇਹਦਾ।
ਹਾਂਜੀ ਹਾਂਜੀ। ਤੁਹਾਨੂੰ ਪਤਾ ਡੇਅਰੀ ਵਾਲੇ ਅੰਦਰੇ ਰੱਖਦੇ, ਉਹਨਾਂ ਕਿਹੜਾ ਧੁੱਪੇ ਮਾਲ ਬੰਨਣਾ ਹੁੰਦਾ।
ਹਾਂਜੀ। ਤੇ ਮੁੱਲ ਫਿਰ ਇਹਦਾ
ਮੁੱਲ ਤੇ ਭਾਜੀ ਉਹ ਤਾਂ ਵੱਧ ਕਰਨਾ, ਕੋਈ ਗੱਲ ਨੀ, ਵੀਰ ਭਰਾ ਫੋਨ ਲਾ ਲੇ, ਕੋਈ ਗੱਲ ਨੀ, ਮਾਨ ਖੁੱਲਾ ਕਰ ਦਾਂਗੇ।
ਹੁਣ ਦੇ ਦੋਗੇ, ਹਿਸਾਬ ਨਾਲ ਹੀ ਦੇ ਦੋਗੇ ਹਨਾ?
ਹਿਸਾਬ ਨਾਲ ਦੇ ਦਾਂਗੇ, ਕੱਟੀ ਤੇ ਮਰਨ ਕੱਟਦੇ।
ਹੁਣ ਬੱਚਾ ਚਲੋ ਇਹਦਾ ਨਾ ਹੀ ਸਮਝੇ ਕੋਈ, ਪਰ ਹੈਗਾ ਵਾ ਚਲੋ ਅਜੇ ਸਾਹ ਚੱਲਦੇ ਆ, ਪਰ ਬਚਣਾ ਨਹੀਂ ਆ ਜਿਹੜਾ ਜੇ ਇਹਨੇ।
ਆਹ ਵੇਖੋ, ਆਹ ਇੱਧਰੋਂ ਬਈ
ਤੇ ਆਹ ਦੇਖ ਸਕਦੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਥੱਲੇ ਬਈ ਜਾਓ, ਕੋਈ ਗੱਲ ਨਹੀਂ ਆ।
ਕੋਈ ਗੱਲ ਹੀ ਨਹੀਂ। ਆ ਵੇਖੋ, ਬਿਨਾਂ ਕੱਟੀ ਤੋਂ ਭਾਵੇਂ ਬਹਿੰਦੇ ਜੇ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਮੱਝ ਜੇ, ਇਹਦੇ ਮਗਰ ਕੱਟੀ ਜੇ?
ਕੱਟਾ ਜੀ।
ਕੱਟਾ ਇਹਦੇ ਮਗਰ।
ਆ ਥਾਣੇ ਦੇ ਦੇਖ ਸਕਦੇ ਜੀ ਇੱਕ ਵਾਰੀ। ਤੇ ਇਹਦੇ ਕੋਲ ਦੁੱਧ
ਦੁੱਧ ਇਹਦੇ ਕੋਲ ਭਾਜੀ ਹੁਣ ਨੌ ਉੱਪਰ ਅੱਠ ਕਿਲੋ ਕਹਿ ਕੇ ਦੇਣੀ ਆਪਾਂ।
ਕਿੰਨੇ ਕੁ ਚਿਰ ਦੀ ਸੂਈ ਆ?
ਸੂਈ ਨੂੰ ਹੋਈ ਗਏ ਪੰਦਰਾਂ ਕੁ ਦਿਨ।
ਠੀਕ ਆ, ਤੋਰੋ ਫਿਰ ਇਹਨੂੰ ਵੀ।
ਹਾਂਜੀ। ਤੂੰ ਤੂੰ ਤੂੰ
ਬਾਕੀ ਇਹ ਆ ਵੀ ਸਾਂਭੀ ਘੱਟ ਆ, ਕੱਦ ਵੀ ਹਿਸਾਬ ਦਾ ਆ ਜਿਹੜਾ, ਦਰਮਿਆਨੀ ਜੀ ਮੱਝ। ਆਹ ਦੇਖ ਸਕਦੇ ਜੀ। ਬਾਕੀ ਆਮ ਜਿਹੜੇ ਕਿਸੇ ਵੀਰ ਨੇ ਘਰੇ ਰੱਖਣੀ ਆ ਉਹਦੇ ਲਈ ਚਲੋ ਚੰਗੀ ਆ, ਸਿਆਲ ਸਿਆਲ ਇਹਨੇ ਵਧੀਆ ਦੁੱਧ ਚਵਾਈ ਜਾਣਾ। ਅੱਜ ਲੈ ਆਓ ਜੀ। ਹਾਂ ਦੇਖ ਸਕਦੇ, ਬਾਕੀ ਪਿੱਠ ਪੁੜੇ ਦਾ ਵੀ ਇੱਕ ਵਾਰੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ
ਇਹਦਾ ਮੁੱਲ ਦੇ ਦਈਏ ਭਾਜੀ ਸਾਢੇ ਤੀਹ,
ਕਰ ਦਈਏ ਮਾਨਤਾ ਹੋਰ
ਦੋ ਛੱਡ ਦਈਏ।
ਅਠਵੰਜਾ ਦੀ, ਸਤਵੰਜਾ ਦੀ ਦੇ ਦਈਏ।
ਹਾਂਜੀ, ਪਚਵੰਜਾ ਹੀ ਦੇ ਦਈਏ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੇਣੀ।
ਬਵੰਜਾ ਹਜ਼ਾਰ ਚੋਂ ਭਾਜੀ ਛੋਟ ਜਿਹੜੀ ਕਰਨੀ ਸੌ ਦੋ ਸੌ ਰੁਪਇਆ ਕਰ ਦਾਂਗੇ, ਪੰਜ ਸੌ ਹੀ ਛੱਡ ਦਾਂਗੇ ਜੀ।
ਅੱਛਾ ਅੱਛਾ ਸਾ ਅੱਛਾ ਪੂਰੇ ਇਕਵੰਜਾ ਹਜ਼ਾਰ ਦੀ ਦੇ ਦੇਣੀ ਹੈ ਸੱਜਰ ਸੂਈ ਮੱਝ।
ਬਵੰਜਾ ਹਜ਼ਾਰ, ਸਾਢੇ ਇਕਵੰਜਾ ਹਜ਼ਾਰ, ਪੂਰੇ ਇਕਵੰਜਾ ਦੀ ਭਾਜੀ ਦੇਣੀ ਆ ਹੁਣ ਬਸ। ਹਾਂਜੀ ਹਾਂਜੀ।
ਰਾਤੀ ਆਈ ਹੈ ਜੀ।
ਠੀਕ ਆ, ਇਹ ਵੀ ਸਾਂਭਣ ਵਾਲੀ ਆ।
ਸਾਂਭਣ ਵਾਲੀ ਭਾਜੀ, ਸਾਂਭ ਕਰਨ ਤੇ ਦੁੱਧ ਹੋਰ ਕੋਈ ਗੱਲ
ਸਟਾਲੇ ਸਟੋਲੇ ਇਹ ਇਹ ਆ ਵੀ ਅੱਜ ਵੀ ਉਹਨੇ ਦੀ ਆ, ਸਾਰਾ ਸੂਆ ਚੋਲੇ ਤੇ ਫੇਰ ਉਹਨੇ।
ਤੇ ਸਿਆਲ ਸਾਰਾ ਚੋ ਕੇ ਫੇਰ ਗਰਮੀਆਂ ਨੂੰ ਓਨੇ ਦੀ ਭਾਜੀ, ਨਾਲ ਕੱਟਾ ਵੀ ਵੱਜ ਜਾਣਾ ਜੀ।
ਹਾਂਜੀ। ਤੇ ਆ ਜਿਹੜੀ ਗਾਂ ਜੇ, ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਭਾਜੀ ਨੌ ਕਿਲੋ ਬੋਲਾ ਹੋਊਗਾ ਕੰਡੇ ਵਾਲਾ ਤਿਆਰ ਜਿਹੜਾ।
ਅੱਛਾ,
ਇਹ ਅਗਲੇ ਥਾਂ ਦੀ ਪਰਲੇ ਦੀ ਤੱਲੜ ਜੀ,
ਅਗਲੇ ਥਾਂ ਦੀ ਚੱਲੜਿਆ ਤੇ ਆਹ ਨਾੜੂ ਬੱਚੇ ਦਾ ਨਾਲ ਹੀ ਆ ਜਿਹੜਾ। ਤੋਰੋ ਹਾਂ ਫਿਰ, ਮਗਰ ਕੀ ਜੇ ਇਹਦੇ?
ਮਗਰ ਬੱਚਾ ਜੀ ਦਾ।
ਆ ਥਾਣੇ ਦੇ ਦੇਖ ਸਕਦੇ ਜੇ ਕਿੰਨੀ
ਇਹਦੀ ਵੀ ਸਾਂਭ ਥੋੜੀ ਘੱਟ ਹੀ ਹੋਈ ਏ,
ਸਾਂਭ ਥੋੜੀ ਘੱਟ ਇੱਧਰਲੇ ਏਰੀਆ ਦੇ ਹੁਣ ਆਮ ਹੀ ਸਾਂਭ ਘੱਟ ਹੀ ਆ ਸਾਰੇ ਪਸ਼ੂਆਂ ਦੀ।
ਪਾਣੀ ਪੂਣੀ ਕਰਕੇ ਪੱਠੇ ਮਰ ਮੁਰ ਗਏ ਬਹੁਤਿਆਂ ਦੇ।
ਹਾਂਜੀ। ਅਗਲੇ ਥਾਂ ਦੀ ਤਿੱਲੜਿਆ ਪੈਣੀ ਤੋਂ ਦੂਸਰੇ ਵਾਲੇ ਪਾਸੇ ਦੀ। ਨੌ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਅੱਜ ਲੈ ਆ ਵੀਰ ਜੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਰੱਖਣਾ ਆਪਾਂ ਮੁੱਲ?
ਮੁੱਲ ਦੇ ਦਈਏ ਭਾਜੀ ਤੀਹ ਦੀ।
ਤੀਹ ਦੀ?
ਹਾਂਜੀ,
ਹੋਰ ਕਰ ਦਈਏ ਮਨ
ਤਿੰਨ ਹਜ਼ਾਰ ਛੱਡ ਦਈਏ, ਸਤਾਈ ਦੇ ਦਈਏ।
ਪੰਜ ਹਜ਼ਾਰ ਦੀ ਦਈਏ,
ਜਿਹੜੀ ਦੇਣੀ ਹੈ ਭਾਜੀ ਤੇਈ ਹਜ਼ਾਰ ਦੀ ਬਸ ਦੇਣੀ ਹੈ।
ਤੇਈ ਹਜ਼ਾਰ ਦੀ।
ਹਾਂਜੀ ਹਾਂਜੀ। ਛੋਟ ਛਪਾ ਦੁੱਧੋਂ ਭਾਜੀ ਹਲੇ ਬੋਲਾ ਹੀ ਹੈ, ਤੀਜਾ ਚੌਥਾ ਦਿਨ ਸੂਈ ਨੂੰ ਹੋਇਆ ਹਲੇ, ਨਾਲੋਂ ਨਾਲ ਹੀ ਬੱਚੇ ਦੇ।
ਇਹ ਆ ਵੀ ਦੁੱਧੋਂ ਤੇ ਅਜੇ ਵਾਧੂਗੀ। ਅੱਛਾ
ਹਾਂਜੀ, ਦੂਜੋ ਸਾਂਭ ਕਰਨਗੇ ਵੀਰ ਤੇ ਚਲੋ ਬਾਰਾਂ ਕਿਲੋ ਤਾਂ ਨਹੀਂ ਮਰਦੀ ਭਾਜੀ।
ਠੀਕ ਹੈ ਜੀ। ਤੇ ਬਾਕੀ ਕੋ ਤਸੱਲੀ ਤੁਹਾਡੇ ਘਰੋਂ ਕਰਕੇ ਲੈ ਜੇ ਹਨਾ।
ਹਾਂਜੀ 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 ਹਾਂਜੀ। ਆਪਾਂ ਜਿਹੜੇ ਥਾਂ ਨਹੀਂ ਚੱਲਦਾ ਉਹ ਵੇਖੋ ਤੁਹਾਡੇ ਹੁੰਦਾ ਕਾਹਦਾ ਤੇ ਲੜਿਆ ਭਾਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।